ਰਾਏਕੋਟ ਪੁਲਿਸ ਵੱਲੋਂ ਇਲਾਕੇ ਵਿੱਚ ਪਿਛਲੇ ਸਮੇਂ ਤੋਂ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਗਰੋਹ ਦੇ ਦੋ ਮੈਂਬਰਾਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਚੋਰੀ ਕੀਤੇ ਲੱਖਾਂ ਰੁਪਏ ਬਰਾਮਦ ਕੀਤੇ ਨੇ। ਇਸ ਸੰਬੰਧੀ ਡੀਐਸਪੀ ਦਫ਼ਤਰ ਰਾਏਕੋਟ ਵਿਖੇ ਬੁਲਾਈ ਗਈ ਇੱਕ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਡੀਐਸਪੀ ਰਾਏਕੋਟ ਰਸਪਾਲ ਸਿੰਘ ਢੀਂਡਸਾ ਨੇ ਦੱਸਿਆ ਕਿ ਇਹ ਚੋਰ ਗਰੋਹ ਜੋ ਪਿਛਲੇ ਸਮੇਂ ਤੋਂ ਚੋਰੀ ਦੀਆਂ ਵਾਰਦਾਤਾਂ ਕਰ ਰਹੇ ਸੀ ਅਤੇ 16 ਜੂਨ ਨੂੰ ਰਾਏਕੋਟ ਦੇ ਇੱਕ ਵਪਾਰੀ ਦੇ ਘਰ ਤੋਂ ਉਸ ਦਾ ਮੋਟਰਸਾਈਕਲ ਤੇ ਦੁਕਾਨ ਵਿੱਚੋਂ 5 ਲੱਖ ਰੁਪਏ ਦੀ ਨਕਦੀ ਚੋਰੀ ਕੀਤੀ ਗਈ ਸੀ, ਜਿਨ੍ਹਾਂ ਨੂੰ ਪੁਲਿਸ ਵੱਲੋਂ ਕਾਬੂ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ 3,55,000 ਰੁਪਏ ਨਕਦੀ ਬਰਾਮਦ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਵੱਲੋਂ ਚੋਰੀ ਕੀਤਾ ਗਿਆ ਪਲਾਟੀਨਾ ਮੋਟਰਸਾਈਕਲ ਤੇ ਚੋਰੀ ਦੇ ਰੁਪਿਆਂ ਦਾ ਖਰੀਦਿਆ ਗਿਆ ਇੱਕ ਓਪੋ ਕੰਪਨੀ ਦਾ ਮੋਬਾਈਲ ਬਰਾਮਦ ਕੀਤਾ ਹੈ। ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਰਿਪੋਰਟ।
ਇਹ 16/6 ਦੀ ਰਾਤ ਨੂੰ ਕਰੀਬ 11, 11:30 ਵਜੇ ਵਿਨੇ ਕੁਮਾਰ ਆ, ਇਹਦੀ ਕਰਿਆਨੇ ਦੀ ਦੁਕਾਨ ਆ, ਉਹਦੇ ਜਿਹੜਾ ਹੈਗਾ ਸੇਫ ਦੇ ਵਿੱਚੋਂ ਕਰੀਬ 5 ਲੱਖ ਚੋਰੀ ਹੋਇਆ ਸੀ। ਉਹਦੀ ਇਨਵੈਸਟੀਗੇਸ਼ਨ ਕੀਤੀ। ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੇ ਦੋ ਮੁਲਜ਼ਮ ਅਸੀਂ ਕਾਬੂ ਕੀਤੇ ਨੇ, ਇੱਕ ਬਰਿੰਦਰ ਸਿੰਘ ਹੈ ਔਰ ਇੱਕ ਦੂਸਰਾ ਹੈਗਾ ਬਾਬਰ ਮੁਹੰਮਦ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 3,55,000 ਰੁਪਏ ਨਕਦ ਮਿਲੇ ਨੇ ਔਰ ਇੱਕ ਇਹਨਾਂ ਨੇ 28,000 ਰੁਪਏ ਦਾ ਜਿਹੜਾ ਮੋਬਾਈਲ ਲਿਆ ਸੀ, ਉਹ ਬਰਾਮਦ ਹੋਇਆ। ਬਾਕੀ ਇਹਨਾਂ ਤੋਂ ਅੱਜ ਇਹਦੀ ਅਰੈਸਟ ਪਾਈ ਆ, ਕੋਰਟ 'ਚ ਪੇਸ਼ ਕਰਾਂਗੇ। ਜਿਹੜੀ ਬਾਕੀ ਰਿਕਵਰੀ ਆ, ਉਹਦੇ ਬਾਰੇ ਪੁੱਛਗਿੱਛ ਕਰਾਂਗੇ।
ਕੀ ਇਹ ਉਹ ਉੱਥੇ ਕੰਮ ਕਰਦੇ ਸੀ?
ਜਿਹੜਾ ਬਰਿੰਦਰ ਸੀ, ਇਹ ਜਿਹੜਾ ਹੈਗਾ ਦੁਕਾਨ ਮਾਲਕ ਦੇ ਕੰਮ ਕਰਦਾ ਸੀ। ਉਹ ਹਰ ਸੰਡੇ ਨੂੰ ਕਿਤੇ ਮੱਥਾ ਟੇਕਣ ਜਾਂਦਾ ਸੀ ਰਾਤ ਨੂੰ, ਉਹਨੂੰ ਇਹ ਚੀਜ਼ ਦਾ ਪਤਾ ਸੀ।
ਸਰ, ਇਹਨਾਂ ਨੂੰ ਪਹਿਲਾਂ ਵੀ ਕੋਈ ਚਾਰਜਸ ਹੈਗੇ?
ਜਿਹੜਾ ਬਰਿੰਦਰ ਹੈ, ਇਹਦੇ ਤੇ ਪਹਿਲਾਂ ਇੱਕ ਮੁਕੱਦਮਾ ਥਾਣਾ ਜੋਧਾਂ ਚੋਰੀ ਦਾ ਦਰਜ ਹੈ। ਦੂਸਰੇ ਦਾ ਰਿਕਾਰਡ ਵੈਰੀਫਾਈ ਕਰ ਰਹੇ।
ਕੀ ਇਸ ਮਾਮਲੇ 'ਚ ਦੋ ਵਿਅਕਤੀ ਕਿ ਹੋਰ ਵੀ ਸ਼ਾਮਲ ਨੇ?
ਇਨਵੈਸਟੀਗੇਸ਼ਨ ਕਰ ਰਹੇ ਹਾਂ, ਪੋਸੀਬਿਲਿਟੀ ਹੋ ਸਕਦੀ।